रोटी लेके जा रहा था लेबर की, रास्ते में चार बंदे मिले, हमको घेर लिए, फिर कूटन लगे, मोबाइल लेके छोड़ के भाग गए, पैर मेरा जख्मी कर गए। हाँ जी।
कितना कूटा?
बहुत कूटा सर।
दोनों लत्ता तोड़ दी?
हाँ जी, हाँ जी, हाँ जी।
हम्म, क्या काम करते हो?
लोहे का सर।
लोहे का।
हाँ जी।
क्या टाइम था वहाँ जो आए?
दस बज के दस मिनट शायद हो रहे थे। हाँ जी।
कितने लोग थे?
चार लोग थे।
उन्होंने हाथों में क्या था?
उसमें हाथ में सर वो था, एक बांका था, एक राड ऐसा था। हाँ जी।
ਇਹ ਵੀਹ ਪੱਚੀ ਸਾਲ ਹੋ ਗਏ ਜੀ ਕੰਮ ਕਰਦਿਆਂ ਨੂੰ, ਬੰਦੇ ਪੁਰਾਣੇ ਨੇ। ਅਤੇ ਸਾਨੂੰ ਸਾਡੇ ਗੁਆਂਢੀਆਂ ਦਾ ਫੋਨ ਆਇਆ ਸੀਗਾ। ਅਸੀਂ ਉੱਥੇ ਮੈਂ ਸਾਢੇ ਨੌ ਪੌਣੇ ਦਸ ਵਜੇ ਤੱਕ ਦਾ ਸੀਗਾ। ਉਸ ਤੋਂ ਬਾਅਦ ਇਹ ਰੋਟੀ ਲੈਣ ਗਿਆ, ਬੰਦਿਆਂ ਨੇ ਸਵਾ ਕੁ ਦਸ ਵਜੇ ਘੇਰਾ ਪਾ ਲਿਆ।
ਘੇਰਾ ਪਾ ਲਿਆ? ਕਿੰਨਾ ਕੁੱਟਿਆ?
ਹਾਂਜੀ। ਬਹੁਤ ਕੁੱਟਿਆ ਜੀ, ਦੋਨੋਂ ਲੱਤਾਂ ਤੋੜਤੀਆਂ ਜੀ, ਦੋਨੋਂ ਲੱਤਾਂ ਤੋੜਤੀਆਂ ਜੀ।
ਹੂੰ
ਫੋਨ ਖੋਹ ਕੇ ਲੈ ਗਏ।
ਹੂੰ। ਕੌਣ ਲੋਕ ਤੇ ਕੋਈ ਪਤਾ ਲੱਗਿਆ ਕੌਣ ਲੋਕ?
ਹਜੇ ਨਹੀਂ ਕੁਛ ਪਤਾ ਲੱਗਿਆ ਜੀ।
ਕੋਈ ਪੁਲਿਸ ਨੇ ਕਾਰਵਾਈ ਕੀਤੀ ਹੁਣ?
ਕੱਲ੍ਹ ਐਸ ਐਚ ਓ ਸਾਹਿਬ ਆਏ ਸੀਗੇ ਜੀ, ਕਹਿੰਦੇ ਕਰਦੇ ਹਾਂ ਕਾਰਵਾਈ।
ਰਾਤ ਆਏ ਸੀ ਉਹ?
ਰਾਤ ਆਏ ਸੀ।
ਹੂੰ, ਕਿੰਨੇ ਕੁ ਵਜੇ ਦੀ ਘਟਨਾ ਰਾਤ ਦੀ?
ਇਹ ਸਾਢੇ ਕੁ ਦਸ, ਦਸ, ਦਸ ਸਾਢੇ ਦਸ ਦੇ ਵਿੱਚ ਦੀ ਹੈ ਜੀ।
ਕਿਸ ਤਰ੍ਹਾਂ ਦੇ ਹਾਲਾਤ ਨੇ ਨਾਭੇ ਦੇ ਵਿੱਚ ਨੇ ਜਿਹੜੇ?
ਬੁਰਾ ਹਾਲ ਹੈ ਜੀ, ਐਂ ਤਾਂ ਆਮ ਬੰਦੇ ਦਾ ਨਿਕਲਣਾ ਹੀ ਔਖਾ ਹੋ ਗਿਆ ਜੀ, ਬਹੁਤ ਬੁਰਾ ਹਾਲ ਹੈ।
ਮੇਰੇ ਖਿਆਲ ਨਾਲ ਸੌ ਤੋਂ ਜ਼ਿਆਦਾ ਵਾਰਦਾਤਾਂ ਹੋ ਚੁੱਕੀਆਂ ਨੇ ਨਾਭੇ ਦੇ ਵਿੱਚ। ਰੋਜ਼ਾਨਾ ਹੀ ਕੋਈ ਨਾ ਕੋਈ ਲੁੱਟ ਹੁੰਦੀ ਹੈ, ਰੋਜ਼ਾਨਾ। ਕੋਈ ਜਗ੍ਹਾ ਨਹੀਂ ਹੋਣੀ, ਕਦੀ ਚੁੰਗੀ ਤੋਂ ਹੁੰਦੀ ਹੈ, ਕਦੀ ਲੋਰਾ ਗੇਟ ਹੋ ਰਹੀ ਹੈ, ਕਦੀ ਬਾਈਪਾਸ 'ਤੇ ਹੋ ਰਹੀ ਹੈ, ਰੋਜ਼ਾਨਾ ਹੀ ਹੁੰਦੀਆਂ ਨੇ।
ਰੋਜ਼ਾਨਾ?
ਹਾਂ, ਰੋਜ਼ਾਨਾ, ਇੱਕ ਦਿਨ ਵੀ ਖਾਲੀ ਨਹੀਂ ਜਾਂਦਾ।
ਕੋਈ ਪੁਲਿਸ ਦਾ ਡਰ ਨਹੀਂ?
ਕੋਈ ਕੀ ਪਤਾ ਹੁਣ ਕਿ ਪੁਲਿਸ ਪੁਲਿਸ ਕੀ ਕਰਦੀ ਹੈ, ਕੀ ਨਹੀਂ ਕਰਦੀ, ਕੁਛ ਕਰਦੇ ਹੀ ਨਹੀਂ ਹੈਗੇ। ਇਹ ਤਾਂ ਰੋਜ਼ਾਨਾ ਰੋਜ਼ਾਨਾ ਹੀ ਲੁੱਟ ਪਾਟ ਹੁੰਦੀ ਹੈ, ਇੱਕ ਦਿਨ ਹੀ ਦੋ ਦੋ ਵੀ ਹੋ ਜਾਂਦੀਆਂ, ਤਿੰਨ ਤਿੰਨ ਵੀ ਹੋ ਜਾਂਦੀਆਂ ਨੇ।
ਅਸੀਂ ਪੁਲਿਸ ਤੇ ਬਹੁਤ ਵਾਰੀ ਧਿਆਨ 'ਚ ਲਿਆਂਦਾ, ਬਹੁਤ ਵਾਰਦਾਤਾਂ ਹੋ ਰਹੀਆਂ ਨੇ, ਚੋਰੀਆਂ ਹੋ ਰਹੀਆਂ ਨੇ। ਇਹ ਰਾਤ ਇੱਕ ਮਜ਼ਦੂਰ ਦੇ ਨਾ ਛੁੱਟੀ ਕਰਕੇ ਜਾ ਰਿਹਾ ਸੀ ਜੀ, ਮਤਲਬ ਰਾ- ਰਸਤੇ 'ਚ ਚੋਰਾਂ ਨੇ ਇਹਨੂੰ ਨਾਲ ਤਾਂ ਕੁੱਟਿਆ, ਨਾਲੇ ਲੁੱਟ ਲਿਆ। ਦੋਨੇ ਲੱਤਾਂ ਇਹਦੀਆਂ, ਮਤਲਬ ਦੋਨੇ ਲੱਤਾਂ ਹੀ ਤੋੜਤੀਆਂ ਇਹਦੀਆਂ, ਬਹੁਤ ਜ਼ਿਆਦਾ ਨਜਾਇਜ਼। ਇੱਕ ਵਾਰਦਾਤ ਤੋਂ ਬਾਅਦ ਥੋੜ੍ਹੇ ਸਮੇਂ ਬਾਅਦ ਹੋਈ ਆ ਪੀਪੀਐਸ ਸਕੂਲ ਲਵੇ, ਉਹਦੇ ਸਿਰ ਤੇ ਰੌੜਾਂ ਮਾਰੀਆਂ ਨੇ, ਉਹ ਵੀ ਫੱਟੜ ਕਰਤਾ। ਇਹ ਰਾਤ ਦੀਆਂ ਘਟਨਾ ਨੇ ਦੋ, ਸਾਢੇ ਨੌ ਤੋਂ ਦਸ ਵਜੇ ਦੇ ਵਿੱਚ ਦੀਆਂ ਜੀ। ਐਂਬੂਲੈਂਸ ਨੂੰ ਅਸੀਂ ਬਹੁਤ ਫੋਨ ਕਰਿਆ ਰਾਤ, ਐਂਬੂਲੈਂਸ ਨਹੀਂ ਆਈ। ਅਸੀਂ ਪ੍ਰਾਈਵੇਟ ਗੱਡੀ 'ਚ ਲੈ ਕੇ ਆਏ ਅੱਧੇ ਘੰਟੇ ਬਾਅਦ ਇਹਨਾਂ ਨੂੰ। ਬਹੁਤ
ਇਹ ਝਾੜੀਆਂ ਸੁੱਟ ਕੇ ਮਿਲੇ ਨੂੰ?
ਝਾੜੀਆਂ ਸਿੱਟ ਰਿਹਾ ਜੀ, ਬਹੁਤ ਮੁਸ਼ਕਲ ਨਾਲ ਇਹ ਆਪਦੇ ਕੂਹਣੀਆਂ ਦੇ ਸਹਾਰੇ ਨਾਲ ਬਾਹਰ ਨਿਕਲਿਆ ਤੇ ਉਸ ਤੋਂ ਬਾਅਦ ਕਿਸੇ ਰਾਹਗੀਰ ਨੇ ਦੇਖਿਆ, ਅਸੀਂ ਇਹਨੂੰ ਹਸਪੀਟਲ ਲੈ ਕੇ ਆਏ ਉਸ ਤੋਂ।
ਇਹ ਰਾਤ ਨੂੰ ਐਮਰਜੈਂਸੀ ਚ ਆਏ ਆ, ਅਸੌਲਟ ਕੇਸ ਹੈਗਾ। ਮੈਡੀਕੋ ਲੀਗਲ ਰਿਪੋਰਟ ਕੱਟੀ ਹੋਈ ਹੈ। ਰਾਤ ਨੂੰ ਜਿਹੜੇ ਐਮਰਜੈਂਸੀ ਡਾਕਟਰ ਸੀਗੇ, ਉਹਨਾਂ ਨੇ ਮੈਡੀਕੋ ਲੀਗਲ ਰਿਪੋਰਟ ਕੱਟੀ ਹੈ ਤੇ ਉਹਨਾਂ ਨੇ ਆਰਥੋ ਮੇਰੇ ਵੱਲ ਰੈਫਰ ਕੀਤਾ ਹੈ ਤੇ ਇਹਨਾਂ ਦੇ ਐਕਸ-ਰੇ ਕਰਵਾਏ ਆ, ਦੋਨੋਂ ਲੱਤਾਂ ਫ੍ਰੈਕਚਰ ਆਈਆਂ ਇਹਨਾਂ ਦੀਆਂ।